ਪਿੰਡ ਵੱਲਾ ਦੇ ਮੇਨ ਚੌਂਕ ਨਜ਼ਦੀਕ 50 ਦੇ ਕਰੀਬ ਘਰਾਂ ਦੇ ਉੱਪਰੋਂ ਲੰਘ ਰਹੀ ਹਾਈ ਵੋਲਟੇਜ ਤਾਰਾਂ ਇੰਨੀਆਂ ਨੀਵੀਆਂ ਹਨ ਕਿ ਲੋਕ ਆਪਣੀਆਂ ਛੱਤਾਂ ਤੇ ਚੜ੍ਹਨ ਤੋਂ ਵੀ ਡਰਦੇ ਹਨ। ਪਰ ਇੱਕ ਅਜਿਹੀ ਘਟਨਾ ਵਾਪਰੀ ਜਦੋਂ ਇੱਕ ਨੌਜਵਾਨ ਮੰਗਲ ਸਿੰਘ ਮੰਗਾ ਆਪਣੀ ਘਰ ਦੀ ਛੱਤ ਉੱਤੇ ਟਹਿਲ ਰਿਹਾ ਸੀ ਕਿ ਅਚਾਨਕ ਹੀ ਦੂਰੋਂ ਹਾਈ ਵੋਲਟੇਜ ਤਾਰਾਂ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਨਾਲ ਉਹ ਤੜਫਣ ਲੱਗਾ ਅਤੇ ਬੇਹੋਸ਼ ਹੋਇਆ। ਮੌਕੇ ਤੇ ਜੁਗਰਾਜ ਸਿੰਘ ਅਤੇ ਹੋਰ ਇਲਾਕਾ ਨਿਵਾਸੀਆਂ ਨੇ ਪੀੜਤ ਨੂੰ ਇੱਕ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੁਗਰਾਜ ਸਿੰਘ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਉਹ ਪ੍ਰਸ਼ਾਸਨ ਅਤੇ ਬਿਜਲੀ ਦੇ ਅਧਿਕਾਰੀਆਂ ਨੂੰ ਇਸ ਇਲਾਕੇ ਦੇ ਵਿੱਚੋਂ ਤਾਰਾਂ ਬਾਹਰ ਸ਼ਿਫਟ ਕਰਨ ਜਾਂ ਹਟਾਉਣ ਲਈ ਅਪੀਲ ਕਰ ਰਹੇ ਹਨ, ਪਰੰਤੂ ਕਿਸੇ ਵੀ ਬਿਜਲੀ ਅਧਿਕਾਰੀ ਜਾਂ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਉਥੇ ਨਾਲ ਹੀ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਜਿਹੜੇ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਦੀ ਬਜਾਏ ਉਹਨਾਂ ਨੂੰ ਲਾਰੇ ਲੱਪੇ ਲਗਾ ਕੇ ਟਾਈਮ ਗੁਜ਼ਾਰਦੇ ਹਨ।
ਤੇ ਇਸ ਤੋਂ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹਨ। ਪ੍ਰਸ਼ਾਸਨ ਨੂੰ ਕਈ ਵਾਰ ਇਹ ਲੋਕ ਅਪੀਲ ਕਰ ਚੁੱਕੇ ਹਨ ਕਿ ਇਹ ਤਾਰਾਂ ਨੂੰ ਬਦਲਿਆ ਜਾਵੇ, ਪਰ ਕਿਸੇ ਵੀ ਪ੍ਰਸ਼ਾਸਨ ਨੇ ਅੱਜ ਤੱਕ ਇਹਨਾਂ ਨੂੰ ਤਾਰਾਂ ਨੂੰ ਬਦਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਪ੍ਰਸ਼ਾਸਨ ਵਾਲੇ ਦੇ ਬਿਜਲੀ ਦੇ ਅਧਿਕਾਰੀ ਉਡੀਕ ਰਹੇ ਹਨ ਕਿ ਇੱਥੇ ਕੋਈ ਹਾਦਸਾ ਹੋਵੇ ਤੇ ਲੋਕ ਬਹੁਤ ਦੁਖੀ ਹਨ। ਤੇ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਵਸਨੀਕਾਂ ਨਾਲ, ਕੀ ਕਹਿੰਦੇ ਹਨ ਇੱਥੋਂ ਦੇ ਲੋਕ।
ਉਹ ਰਾਤ ਉਸ ਦਿਨ ਰਾਤ ਘਟਨਾ ਹੋਈ ਪਰਸੋਂ ਰਾਤ, ਠੀਕ ਹੈ ਜੀ। ਇੱਕ ਵਾਰੀ ਪਹਿਲੇ ਵੀ ਸਾਡੀ ਬੇਟੀ ਨੂੰ ਕਰੰਟ ਪੈ ਚੁੱਕਾ ਵਾ ਜੀ, ਠੀਕ ਹੈ ਜੀ। ਇਹ ਹੁਣ ਮੰਗਲ ਸਿੰਘ ਜੇਰੇ ਇਲਾਜ ਹੋਸਪਿਟਲ ਦੇ ਵਿੱਚ ਆ। ਅਤੇ ਇਹ ਪ੍ਰਸ਼ਾਸਨ ਨੂੰ ਅਸੀਂ ਕਹਿ ਕਹਿ ਕੇ ਭਾਈ ਥੱਕ ਗਏ ਹਾਂ ਵੀ ਸਾਡੇ ਘਰਾਂ ਦੇ ਉੱਤੋਂ ਦੀ ਤਾਰਾਂ ਲੰਘਦੀਆਂ, ਹਾਈ ਟੈਂਸ਼ਨ 11,000 ਵੋਲਟੇਜ ਤਾਰਾਂ ਇਹ, ਠੀਕ ਹੈ ਨਾ। ਸਾਡਾ ਅਸੀਂ ਲੰਘ ਸਕਦੇ ਹਾਂ ਨਾ ਇੱਥੇ ਕੁਛ ਕਰ ਸਕਦੇ ਹਾਂ, ਠੀਕ ਹੈ ਜੀ। ਸਾਡੇ ਕੋਲ ਲੰਘਣਾ ਇੱਥੋਂ ਮੁਸ਼ਕਲ ਹੋਇਆ ਪਿਆ ਪੂਰਾ। ਇਹ ਕਮ ਸੇ ਕਮ 3 ਸਾਲ ਹੋ ਗਏ ਜੀ, ਠੀਕ ਹੈ ਜੀ। ਅਸੀਂ ਸਾਰਿਆਂ ਨਾਲ ਮਾਲ ਮੰਡੀ ਡਿਵੀਜ਼ਨ ਸਾਰਿਆਂ ਨਾਲ ਗੱਲਬਾਤ ਕਰ ਲਈ, ਐਕਸ਼ਨ ਸਾਹਿਬ, SDO ਸਾਹਿਬ, ਕਿਸੇ ਨੇ ਵੀ ਸਾਡੀ ਸੁਣਵਾਈ ਹਾਲੇ ਤੱਕ ਨਹੀਂ। ਹਲਕਾ ਵਿਧਾਇਕ ਜੀਵਨਜੋਤ ਮੈਡਮ ਜੀਵਨਜੋਤ ਕੌਰ ਨਾਲ ਵੀ ਗੱਲਬਾਤ ਹੋਈ, ਪਰ ਉਹਨਾਂ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ ਇਹਨਾਂ ਨੂੰ ਬਾਹਰ ਕੱਢਣ ਦਾ। ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਜੀ, ਇਹਨਾਂ ਨੂੰ ਤਾਰਾਂ ਨੂੰ ਬਾਹਰ ਕੱਢਿਆ ਜਾਵੇ। ਆਹ ਵੇਖੋ ਜੀ, ਕਿੰਨੇ ਘਰਾਂ ਦੇ ਉੱਪਰੋਂ ਲੰਘਦੀਆਂ ਤਾਰਾਂ, ਕਿੰਨੀਆਂ ਨੀਵੀਆਂ ਹੈਗੀਆਂ, ਨਾ ਅਸੀਂ ਜਾ ਸਕਦੇ ਨਾ। ਸਰਕਾਰ ਕੋਲੋਂ ਸਾਨੂੰ ਇਹੀ ਮੰਗ ਆ ਵੀ ਇਹ ਬਾਹਰ ਜਲਦੀ ਛੇਤੀ ਤੋਂ ਛੇਤੀ ਬਾਹਰ ਕੱਢੀਆਂ ਜਾਣ।